ਪੁਆਧ ਇਸ ਕਰਕੇ ਜ਼ਿਆਦਾ ਫੇਮਸ ਹੋ ਗਿਆ ਕਿ ਹੁਣ ਮੋਹਾਲੀ ਵੀ ਪੁਆਧ ਚ ਪੈਂਦਾ।
ਮੈਨੂੰ ਤਾਂ ਲੱਗਦਾ ਮਹਿੰਗਾ ਇੰਨਾ ਹੋ ਗਿਆ।
ਇਹ ਮਹਿੰਗਾ ਜ਼ਿਆਦਾ ਹੋ ਗਿਆ, ਲੋਕਾਂ ਦਾ ਧਿਆਨ ਹੋ ਗਿਆ ਪੁਆਧ ਤਾਂ ਹੁਣ ਲੋਕਾਂ ਦੀ ਨਜ਼ਰ ਚ ਆ ਗਿਆ।
ਹਾਂਜੀ।
ਸੋ ਪੁਆਧੀ ਭਾਸ਼ਾ ਵੀ ਇੱਕ ਗੱਲ ਹੈ, ਪ੍ਰਾਊਡ ਫੀਲ ਕਰਨਾ ਚਾਹੀਦਾ। ਪੁਆਧ ਨੂੰ ਪਤਾ ਨਹੀਂ ਕਿਉਂ ਨਹੀਂ ਅੱਪ ਗਿਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਭ ਤੋਂ ਜ਼ਿਆਦਾ ਸ਼ਬਦ ਪੁਆਧੀ ਦੇ, ਪੁਆਧ ਦੇ ਲਿਖੇ ਹੋਏ ਆ। ਹਾਂ, ਇਹ ਵੀ ਸਾਨੂੰ ਪ੍ਰਾਊਡ ਫੀਲ ਕਰਨਾ ਚਾਹੀਦਾ। ਇਸ ਕਰਕੇ ਪੁਆਧ ਭਾਸ਼ਾ ਮੈਂ ਤਾਂ ਬਹੁਤ ਪ੍ਰਾਊਡ ਫੀਲ ਕਰਦਾ। ਜਦੋਂ ਅਸੀਂ ਆਪਣੇ ਆਮ ਦੋਸਤ ਮਿੱਤਰ ਇਕੱਠੇ ਬਹਿੰਦੇ ਹਾਂ, ਅਸੀਂ ਤਾਂ ਉਹੀ ਬੋਲਦੇ ਹਾਂ ਵੀ ਕਿਆ
ਨਹੀਂ, ਇਹ ਬੋਲ ਸੁਣ ਕੇ ਬੜਾ ਮਜ਼ਾ ਹੁੰਦਾ, ਬੜੀ ਚੰਗੀ ਲੱਗਦੀ ਹੈ ਭਾਸ਼ਾ। ਜਿਵੇਂ ਪਹਿਲਾਂ ਮਾਝਾ, ਮਾਲਵਾ, ਦੁਆਬਾ, ਬਸ ਇਹੀ ਸੀ।
ਦੁਆਬਾ, ਤਿੰਨੇ ਹੀ, ਹਾਂਜੀ।
ਹੁਣ ਬਰਾਬਰ ਦਾ ਮਤਲਬ ਪੁਆਧੀ ਭਾਸ਼ਾ ਦਾ ਨਾਮ ਲਿਆ ਬਿਲਕੁਲ ਸ਼ੁਕਰ ਹੈ ਰੱਬ ਦਾ, ਕਿਉਂਕਿ ਜੋ ਵੀ ਹੈ ਸਾਡਾ ਪੰਜਾਬ ਏਦਾਂ ਲੱਗਦਾ ਕਿ ਹੋਰ ਵੱਧ ਗਿਆ ਜਿੱਦਾਂ।
ਸ਼ੁਕਰ ਹੈ ਜੀ, ਸ਼ੁਕਰ ਹੈ ਪੁਆਧ ਨੂੰ ਸਾਡੇ ਨੂੰ। ਹਾਂਜੀ, ਹਾਂਜੀ, ਰੱਬ ਦਾ ਸ਼ੁਕਰ। ਮੈਨੂੰ ਤਾਂ ਇਹ ਲੱਗਦਾ ਵੀ ਜਿੱਦਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਨੇ ਪੁਆਧ ਦੇ, ਹੈ ਨੀ, ਦਰਜ ਨੇ। ਸੋ ਇਸੇ ਕਰਕੇ ਸ਼ਾਇਦ ਮਿਹਰ ਹੋਈ ਹੈ ਮੋਹਾਲੀ ਇਲਾਕੇ ਤੇ।
ਤਾਰੇ ਲੋਕੋ ਮਾਰੇ ਪੁਆਧ ਕੀਆਂ, ਮੈਂ ਦੱਸਾਂ ਕਿਆ ਕਿਆ ਥਾਨੂੰ ਬਾਤਾਂ ਰੇ ਲੋਕੋ ਮਾਰੇ ਪੁਆਧ ਕੀਆਂ।